ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹੈਗਾ ਭਾਈ ਸ਼ਹਿਰਾਜ ਸਿੰਘ ਸਿੱਧੂ। I am in the Indian shooting team selection trials and apart from that ਮੈਂ ਤਿੰਨ ਵਾਰੀ ਅ, ਸੋਨੇ ਦਾ ਤਗਮਾ ਜਿੱਤਿਆ ਹੈਗਾ ਇੰਡੀਆ ਲਈ, ਜਦ ਮੈਂ ਨੈਸ਼ਨਲਸ ਖੇਡੇ ਸੀਗੇ ਤੇ ਮੈਂ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਸੀਗਾ। ਤੇ when I was in Punjab team ਅਸੀਂ ਤਿੰਨ ਵਾਰੀ ਨੈਸ਼ਨਲ ਜਿੱਤੇ ਨੇ ਤੇ ਲਾਸਟ ਨੈਸ਼ਨਲਸ ਦੇ ਅੰਦਰ ਜਦ ਡਬਲ ਟਰੈਪ ਨੈਸ਼ਨਲਸ ਹੋਏ, I was the highest scorer ਤੇ ਮੈਂ ਇੰਡੀਵਿਜੂਅਲ ਸਿਲਵਰ ਮੈਡਲ ਵੀ ਜਿੱਤਿਆ ਸੀਗਾ ਲਾਸਟ ਨੈਸ਼ਨਲਸ ਦੇ ਅੰਦਰ in double trap. And apart from that ਅੱਜ ਕੱਲ੍ਹ ਇੱਥੇ ਮੈਂ ਟਰੈਪ ਸ਼ੂਟਿੰਗ ਦੀ ਪ੍ਰੈਕਟਿਸ ਕਰ ਰਿਹਾ ਤੇ ਮੇਰੇ ਹੁਣ ਅਪਕਮਿੰਗ ਇੰਡੀਆ ਟੀਮ ਦੇ ਟ੍ਰਾਇਲਸ ਨੇ, ਜਿਨ੍ਹਾਂ ਦੀ ਪ੍ਰੈਕਟਿਸ ਕਰਨ ਮੈਂ ਇੱਥੇ ਆਇਆ। ਤੇ ਅਪਾਰਟ ਫਰੋਮ that ਮੈਂ ਲੰਡਨ ਪੜ੍ਹਾਈ ਕਰ ਰਿਹਾ। I am studying business management in University of London Bayes Business School. ਤੇ ਅੱਜ ਕੱਲ੍ਹ ਦੋ ਕੁ ਹਫ਼ਤੇ ਦੀ ਮੈਨੂੰ ਛੁੱਟੀਆਂ ਸੀਗੀਆਂ ਤਾਂ ਮੈਂ ਇੱਥੇ ਅਪ ਡਾਊਨ ਕਰਦਾ ਰਹਿੰਦਾ। ਉੱਥੇ ਮੇਰੀ ਪੜ੍ਹਾਈ ਚੱਲ ਰਹੀ ਹੈ ਤੇ ਇੱਥੇ ਜਦ ਮੈਂ ਇੰਡੀਆ ਆਉਂਦਾ ਤਾਂ ਮੈਂ ਜ਼ਰੂਰ ਬਠਿੰਡੇ ਆਉਂਦਾ ਤੇ ਇੱਥੇ ਆਪਣੀ ਸ਼ੂਟਿੰਗ ਪ੍ਰੈਕਟਿਸ ਕੈਰੀ ਔਨ ਰੱਖਦਾ। ਤੇ ਇਹ ਅਸੀਂ ਭੁੱਚੋ ਖੁਰਦ ਵਿੱਚ ਸ਼ੂਟਿੰਗ ਰੇਂਜ ਬਣਾਈ ਹੈ। ਇਹ basically trap, double trap, skeet ਦੀ ਰੇਂਜ ਹੈ। ਇਹਨੂੰ ਆਪਾਂ ਸ਼ਾਟਗਨ ਸ਼ੂਟਿੰਗ ਰੇਂਜ ਵੀ ਕਹਿ ਦਿੰਦੇ ਆ। ਤੇ ਜਦ ਮੈਂ ਲੰਡਨ ਮਤਲਬ ਪੜ੍ਹਾਈ ਕਰਦਾ ਤੇ ਵਾਪਸ ਆਉਂਦਾ ਤਾਂ ਮੈਂ ਇੱਥੇ ਸ਼ੂਟਿੰਗ ਕਰਦਾ ਹੁੰਦਾ। ਤੇ ਇਹ ਮਤਲਬ ਬੜੀ ਮੈਨੂੰ ਵਧੀਆ ਸ਼ੂਟਿੰਗ ਰੇਂਜ ਲੱਗਦੀ ਹੈ, ਕਿਉਂਕਿ ਇਹ ਸ਼ੂਟਿੰਗ ਰੇਂਜ ਲਾਈਕ ਅਸੀਂ ਸਭ ਨੇ, ਅ, ਪਰਿਵਾਰ ਵਾਲਿਆਂ ਨੇ ਤੇ ਮਤਲਬ ਮੇਰੇ ਕੋਚਿਸ ਨੇ ਤੇ ਮੇਰੇ ਸਰ ਨੇ ਬੜੀ ਦਿਲੋਂ ਬਣਾਈ ਹੈ ਤੇ ਅਸੀਂ ਕੋਈ ਕਸਰ ਨਹੀਂ ਛੱਡੀ ਆਲੀ ਸ਼ੂਟਿੰਗ ਰੇਂਜ ਨੂੰ ਲਾਈਕ ਰੈਗੂਲਰ ਲੇਟੈਸਟ ਟੈਕਨੋਲੋਜੀ ਨਾਲ ਅਪ ਟੂ ਡੇਟ ਰੱਖਣ ਦੀ। ਤੇ ਇਹ ਸ਼ੂਟਿੰਗ ਰੇਂਜ ਅਸੀਂ ਇੱਥੇ ਬਣਾਈ ਹੈਗੀ ਪੱਚੀ ਕਿੱਲਿਆਂ ਦੇ ਵਿੱਚ। ਇੱਥੇ ਅਸੀਂ ਮਤਲਬ ਜੋ ਲੇਟੈਸਟ ਟੈਕਨੋਲੋਜੀ ਹੈਗੀ ਫਰੋਮ ਇਟਲੀ, ਉਹ ਯੂਜ਼ ਕੀਤੀ ਹੈ। ਤੇ ਇਹ ਇੰਡੀਆ ਦੀ ਇਕਲੌਤੀ ਰੇਂਜ ਹੈਗੀ ਜਿੱਥੇ ਕਿ ਅਸੀਂ ਟੂ ਸ਼ਾਟ ਟਾਈਮਿੰਗ ਸਿਸਟਮ ਲਾਇਆ। ਉਹਦੇ ਵਿੱਚ ਹੁੰਦਾ ਕੀ ਹੈ ਕਿ ਜਦ ਆਪਾਂ ਬਾਰਾਂ ਬੋਰ ਦਾ ਫਾਇਰ ਕਰਦੇ ਹਾਂ, ਜੋ ਫਰਸਟ ਫਾਇਰ ਦਾ ਟਾਈਮਿੰਗ ਹੈਗੀ ਤੇ ਸੈਕੰਡ ਫਾਇਰ ਦੀ ਟਾਈਮਿੰਗ ਹੈਗੀ, ਜੋ ਮਿਲੀ ਸੈਕਿੰਡਸ ਦੇ ਵਿੱਚ ਹੁੰਦੀ ਹੈ, ਉਹ ਵੀ ਇੱਥੇ ਰੈਗੂਲਰ ਅਪਡੇਟ ਹੁੰਦੀ ਹੈ ਤੇ ਸਟੋਰ ਹੁੰਦੀ ਹੈ, ਤਾਂ ਕਿ ਜੇ ਸ਼ੂਟਰਸ ਨੇ ਆਪਣੀ ਸ਼ਾਟ ਦੀ ਟਾਈਮਿੰਗ ਚੈੱਕ ਕਰਨੀ ਹੈ, ਉਹ ਵੀ ਕਰ ਸਕਦੇ ਨੇ। ਤੇ ਅਪਾਰਟ ਫਰੋਮ that ਜੋ ਅਸੀਂ ਇੱਥੇ ਵਾਇਰਲੈਸ ਮਾਈਕ ਸਿਸਟਮਸ ਲਾਏ ਨੇ ਜਾਂ ਰਾਤ ਨੂੰ ਅਸੀਂ ਲਾਈਟਿੰਗ ਲਾਈ ਹੈ, ਉਹਦੇ ਨਾਲ ਵੀ ਇਹ ਰੇਂਜ ਕਾਫੀ ਇੰਡੀਆ ਦੀ ਮਤਲਬ ਐਡਵਾਂਸ ਲੈਵਲ ਦੀ ਰੇਂਜ ਬਣ ਜਾਂਦੀ ਹੈ, because ਬਹੁਤ ਘੱਟ ਸ਼ੂਟਿੰਗ ਰੇਂਜਸ ਹੈ ਜਿੱਥੇ ਤੁਸੀਂ ਰਾਤ ਨੂੰ ਨਾਈਟ ਸ਼ੂਟਿੰਗ ਕਰ ਸਕਦੇ ਹੋ। ਤੁਸੀਂ ਇੱਥੇ ਨਾਈਟ ਸ਼ੂਟਿੰਗ ਵੀ ਕਰ ਸਕਦੇ ਹੋ, ਆਪਣੀ ਟਾਈਮਿੰਗ ਵੀ ਚੈੱਕ ਕਰ ਸਕਦੇ ਹੋ। ਪਲੱਸ ਇਹ ਜੋ ਰੇਂਜ ਬਣੀ ਹੈ, ਇਹ I S S F standards, ਜੋ ਇੰਟਰਨੈਸ਼ਨਲ ਸ਼ੂਟਿੰਗ ਸਟੈਂਡਰਡਸ ਹੁੰਦੇ ਨੇ, ਉਹਦੇ ਅਕੋਰਡਿੰਗਲੀ ਬਣੀ ਹੈ। ਤੇ ਬਾਕੀ ਇਹ ਸਾਰੀ ਰੇਂਜ ਦਾ ਵਿਊ ਹੈਗਾ। ਤੇ ਇਹ ਜੋ ਸ਼ੂਟਿੰਗ ਰੇਂਜ ਹੈਗੀ, ਇਹ ਇੰਡੀਆ ਦੀ ਪਹਿਲੀ ਸਪੋਰਟਿੰਗ ਸ਼ੂਟਿੰਗ ਰੇਂਜ ਹੈਗੀ। ਅਸੀਂ ਨਾਰਮਲੀ ਜਦ ਸ਼ੂਟਿੰਗ ਰੇਂਜ ਦੀ ਗੱਲ ਕਰਦੇ ਹਾਂ, ਆਪਣੇ ਦਿਮਾਗ ਦੇ ਅੰਦਰ ਆਉਂਦਾ ਹੈ ਏਅਰ ਰਾਈਫਲ, ਏਅਰ ਪਿਸਟਲ ਜਾਂ ਨਾਰਮਲ ਪੱਚੀ ਮੀਟਰ ਜਾਂ ਪੰਜਾਹ ਮੀਟਰ ਰਾਈਫਲ, ਤੇ ਸ਼ਾਟਗਨ ਰੇਂਜਸ ਆਪਾਂ ਵੈਸੇ ਹੀ ਘੱਟ ਸੁਣਦੇ ਹਾਂ। ਤੇ ਇੰਡੀਆ ਦੇ ਵਿੱਚ ਸਿਰਫ ਮੇਨਲੀ ਪੰਜ ਮੇਨ ਸ਼ਾਟਗਨ ਰੇਂਜਸ ਹੈਗੀਆਂ, ਉਹ ਵੀ ਸ਼ਾਟਗਨ ਰੇਂਜਸ ਹੈਗੀਆਂ ਓਲੰਪਿਕ ਟਰੈਪ ਤੇ ਸਕੀਟ ਦੀਆਂ। ਇਹ ਇੰਡੀਆ ਦੀ ਪਹਿਲੀ ਸ਼ਾਟਗਨ ਸਪੋਰਟਿੰਗ ਰੇਂਜ ਹੈ। ਇੱਕ ਸਪੋਰਟਿੰਗ ਨਵਾਂ ਇਵੈਂਟ ਹੁੰਦਾ ਜਿਹਦੇ ਵਿੱਚ ਰੈਂਡਮ ਮਸ਼ੀਨ ਸੈੱਟ ਹੁੰਦੀ ਹੈ ਤੇ ਇਹ ਟਰੈਪ ਤੇ ਸਕੀਟ ਦਾ ਮਿਕਸਚਰ ਹੈ। ਤੇ ਬੇਸਿਕਲੀ ਮੇਰੇ ਖਿਆਲ ਨਾਲ personally best form of recreational shotgun shooting ਹੈ। ਲਾਈਕ ਜਿਵੇਂ ਆਪਾਂ ਗੋਲਫ ਖੇਡਦੇ ਹਾਂ, this is like golf of shooting, ਜਿਹਨੂੰ ਆਪਾਂ ਸਪੋਰਟਿੰਗ ਕਹਿ ਦਿੰਦੇ ਹਾਂ। ਤਾਂ this is something which is very well connected with the nature. ਤੇ ਜਦ ਆਪਾਂ ਆਲੀ ਸ਼ੂਟਿੰਗ ਕਰਦੇ ਹਾਂ, ਅਸੀਂ ਨੇਚਰ ਨੂੰ ਇੰਜੋਏ ਕਰਦੇ ਹਾਂ ਤੇ ਅਸੀਂ ਲਾਈਕ ਇਹਦਾ ਕੋਈ ਸੈੱਟ ਫਾਰਮੈਟ ਨਹੀਂ ਹੁੰਦਾ। ਅਸੀਂ ਇਹਦੇ ਵਿੱਚ ਨਾਰਮਲ ਘਾਹ ਦੇ ਅੰਦਰ ਵਾਕ ਕਰ ਰਹੇ ਹੁੰਦੇ ਹਾਂ ਤੇ ਨੇਚਰ ਇੰਜੋਏ ਕਰ ਰਹੇ ਹੁੰਦੇ ਹਾਂ, ਤੇ ਜੋ ਮਸ਼ੀਨਸ ਹੁੰਦੀਆਂ ਉਹ ਜ- ਮਤਲਬ ਇੱਕ ਜੰਗਲ ਬਣਾ ਕੇ ਅਸੀਂ ਹਾਈਡ ਕਰ ਦਿੰਦੇ ਹਾਂ, ਤੇ ਉਹ ਜਦ ਮਸ਼ੀਨਸ ਚੱਲਦੀਆਂ ਤਾਂ ਉਹ ਕਿਤੋਂ ਵੀ ਕਿਤੇ ਵੀ ਜਾ ਸਕਦੀਆਂ। ਤਾਂ ਇਹ ਜੋ ਨਿਊ ਫਾਰਮ ਆਫ ਸਪੋਰਟਿੰਗ ਹੈਗੀ, ਇਹ ਅਸੀਂ ਇੰਡੀਆ 'ਚ ਇੰਟਰੋਡਿਊਸ ਕੀਤੀ ਹੈ ਤੇ ਅਸੀਂ welcome ਕਰਦੇ ਹਾਂ ਕਿ ਜੋ ਵੀ ਆਪਣੇ ਇੰਡੀਅਨ ਸ਼ੂਟਰਸ ਨੇ ਉਹ ਇੱਥੇ ਆਉਣ, ਟਰੈਪ ਡਬਲ ਟਰੈਪ ਤਾਂ ਕਰਦੇ ਹੀ ਨੇ, ਇੱਥੇ ਆ ਕੇ ਸਪੋਰਟਿੰਗ ਵੀ ਕਰਨ।